ਆਨੰਦਪੁਰ ਸਾਹਿਬ ਵਿੱਚ ਬਾਬਾ ਦੀਪ ਸਿੰਘ ਜੀ ਦਾ ਪ੍ਰਵੇਸ਼। ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਗੁਰੂ ਮਰਿਆਦਾ। ਇਤਿਹਾਸ ਦੀ ਅਜਿਹੀ ਗਾਥਾ ਜੋ ਤੁਸੀਂ ਪਹਿਲਾਂ ਕਦੇ ਨਹੀਂ ਸੁਣੀ ਹੋਵੇਗੀ। ਅੱਜ ਅਸੀਂ ਗੱਲ ਕਰਾਂਗੇ ਉਸ ਮਹਾਨ ਸ਼ਖਸੀਅਤ ਦੀ ਜਿਸ ਦੀ ਸ਼ਮਸ਼ੀਰ ਤਲਵਾਰ ਨਹੀਂ, ਸਿੱਖੀ ਦੀ ਰੂਹ ਸੀ। ਜਿਸ ਨੇ ਆਪਣੇ ਸਿਰ ਨਾਲ ਨਹੀਂ, ਆਪਣੇ ਲਹੂ ਨਾਲ ਇਤਿਹਾਸ ਲਿਖਿਆ। ਬਾਬਾ ਦੀਪ ਸਿੰਘ ਜੀ 1682 ਵਿੱਚ ਪੰਜਾਬ ਦੀ ਧਰਤੀ ਪੋਹ ਦੇ ਮਹੀਨੇ ਵਿੱਚ ਇੱਕ ਅਜਿਹੇ ਸੂਰਮੇ ਨੂੰ ਦੇਖਣ ਵਾਲੀ ਸੀ ਜਿਸ ਦੀ ਦਲੇਰੀ ਦੁਨੀਆ ਲਈ ਮਿਸਾਲ ਬਣ ਗਈ। ਬਾਬਾ ਦੀਪ ਸਿੰਘ ਜੀ ਦਾ ਜਨਮ ਪਿੰਡ ਪੋਹਵਿੰਡ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ। ਬਚਪਨ ਤੋਂ ਹੀ ਉਹਨਾਂ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ ਪ੍ਰਤੀ ਗਹਿਰੀ ਸ਼ਰਧਾ ਸੀ। ਜਦ ਉਹ 12 ਸਾਲ ਦੇ ਹੋਏ ਤਾਂ ਉਹਨਾਂ ਦੇ ਮਾਪਿਆਂ ਨੇ Guru Gobind Singh Ji ਦੇ ਚਰਨਾਂ ਵਿੱਚ ਲੈ ਜਾ ਕੇ ਹਾਜ਼ਰੀ ਲਵਾਈ। ਜਦ ਬਾਬਾ ਦੀਪ ਸਿੰਘ ਜੀ ਨੇ ਪਹਿਲੀ ਵਾਰ ਆਨੰਦਪੁਰ ਸਾਹਿਬ ਦੀ ਧਰਤੀ ਤੇ ਪੈਰ ਰੱਖਿਆ ਤਾਂ ਉਹਨਾਂ ਦੇ ਅੰਦਰ ਇੱਕ ਅਜੀਬ ਜਵਾਲਾ ਜਾਗ ਉੱਠੀ। ਇੱਕ ਪਾਸੇ Guru Gobind Singh Ji ਦੀ ਗੱਲਬਾਤ ਚੱਲ ਰਹੀ ਸੀ, ਦੂਜੇ ਪਾਸੇ ਨੌਜਵਾਨ ਸ਼ਸਤਰ ਵਿੱਦਿਆ ਸਿੱਖ ਰਹੇ ਸਨ। ਬਾਬਾ ਜੀ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹੀ ਥਿਰ-ਥਿਰ ਕੰਬਣ ਲੱਗ ਪਏ। ਗੁਰੂ ਸਾਹਿਬ ਨੇ ਮੁਸਕਰਾ ਕੇ ਉਹਨਾਂ ਵੱਲ ਵੇਖਿਆ ਤੇ ਕਿਹਾ, "ਆ ਗਿਆ ਸ਼ੇਰ।" ਉਸ ਪਲ ਬਾਬਾ ਜੀ ਨੇ ਗੁਰੂ ਸਾਹਿਬ ਅੱਗੇ ਆਪਣੇ ਆਪ ਨੂੰ ਸਮਰਪਣ ਕਰ ਦਿੱਤਾ। ਬਾਬਾ ਦੀਪ ਸਿੰਘ ਜੀ ਨੇ Guru Gobind Singh Ji ਕੋਲੋਂ ਗੁਰਬਾਣੀ ਦੀ ਸਿੱਖਿਆ ਲੈਣੀ ਸ਼ੁਰੂ ਕਰ ਦਿੱਤੀ। ਉਹ ਹਰ ਰੋਜ਼ ਆਨੰਦਪੁਰ ਸਾਹਿਬ ਵਿੱਚ ਲੰਗਰ ਦੀ ਸੇਵਾ ਵੀ ਕਰਦੇ, ਸ਼ਸਤਰ ਵਿੱਦਿਆ ਵੀ ਸਿੱਖਦੇ। ਕੁਝ ਹੀ ਸਾਲਾਂ ਵਿੱਚ ਉਹ ਗੁਰੂ ਸਾਹਿਬ ਦੇ ਸਭ ਤੋਂ ਭਰੋਸੇਯੋਗ ਸ਼ਰਤਾਰੀ ਬਣ ਗਏ। ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਦਾ ਯਾਤਰਾ ਆਨੰਦਪੁਰ ਸਾਹਿਬ ਤੋਂ ਸ਼ੁਰੂ ਹੋਈ, ਜੋ ਅੱਗੇ ਚੱਲ ਕੇ ਇੱਕ ਇਤਿਹਾਸ ਬਣ ਗਈ। ਉਹ ਸਿਰਫ ਇੱਕ ਸ਼ੂਤਰ ਸਿੱਖ ਨਹੀਂ, ਬਲਕਿ ਇੱਕ ਮਹਾਨ ਯੋਧਾ ਬਣਨ ਵਾਲੇ ਸਨ। ਅਗਲੇ ਭਾਗ ਵਿੱਚ ਅਸੀਂ ਵੇਖਾਂਗੇ ਕਿ ਕਿਵੇਂ ਬਾਬਾ ਜੀ ਨੇ Guru Gobind Singh Ji ਕੋਲੋਂ ਖਾਸ ਆਗਿਆ ਲਈ ਤੇ ਆਪਣੇ ਜੀਵਨ ਦਾ ਮੁੱਖ ਮਿਸ਼ਨ ਬਣਾਇਆ। ਅਗਲੇ ਭਾਗ ਲਈ ਗੁਰੂ ਮਰਿਆਦਾ ਨੂੰ ਸਬਸਕ੍ਰਾਈਬ, ਲਾਈਕ ਅਤੇ ਕਮੈਂਟ ਕਰੋ।